ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੀ ਹੋਵੋਗੇ। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਇਹ ਰਾਤ ਦੇ ਆਪਾਂ ਪੱਠੇ ਵੱਢ ਕੇ ਲਿਆਂਦੇ ਸੀ, ਖੜਾ ਟਰੈਕਟਰ ਹਜੇ ਬਾਹਰ ਹੀ। ਇਹ ਸ਼ੈੱਡ ਦੇ ਵਿੱਚ ਲਾਉਣਾ ਸੀਗਾ ਰਾਤੀ ਤੇ ਚੇਤਾ ਭੁੱਲ ਗਿਆ, ਤੇ ਮੀਂਹ ਬਹੁਤ ਪੈਣ ਡਿਆ ਸਵੇਰ ਦਾ ਹੀ। ਅੱਜ ਸਾਢੇ ਚਾਰ ਵਜੇ ਦਾ ਮੀਂਹ ਆਇਆ ਵਾ ਤੇ ਸਾਢੇ ਸੱਤ ਹੋ ਚੱਲੇ ਆ, ਯਾਨੀ ਕਿ ਦੋ ਘੰਟੇ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਅੱਜ ਬਹੁਤ ਜ਼ਿਆਦਾ ਮੀਂਹ ਆਇਆ। ਨਿਆਣੇ ਚੱਲੇ ਆ ਸਕੂਲ, ਇਹਨਾਂ ਨੂੰ ਹੁਣ ਗੱਡੀ 'ਚ ਛੱਡ ਕੇ ਆਉਂਦੇ ਆ ਉੱਥੇ। ਆ ਮੋੜ ਤੱਕ ਬਸ ਲਾਗੇ ਜਾਣਾ ਵਾ, ਗੱਡੀ 'ਚ ਜਾ ਕੇ ਛੱਡ ਆਉਂਦੇ ਇਹਨਾਂ ਨੂੰ। ਵੇਖੋ ਤੁਸੀਂ ਪਰਨਾਲੇ ਕਿੱਦਾਂ ਚੱਲਣ ਦੇ ਜ਼ੋਰਾਂ ਸ਼ੋਰਾਂ ਨਾਲ। ਅੱਜ ਭਾਰੀ ਭਾਰੀ ਯਾਨੀ ਕਿ ਬਰਸਾਤ ਹੋਣ ਡਈ ਆ। ਲਓ ਜੀ, ਬਾਪੂ ਗੱਡੀ 'ਚ ਲੈ ਕੇ ਚੱਲਾਂ, ਨਿਆਣਿਆਂ ਨੂੰ ਛੱਡ ਕੇ ਆਊਗਾ ਉੱਥੇ ਮੋੜ ਤੱਕ। ਮਨ ਹੁਣੀ ਖੜੇ ਆ ਉੱਧਰ ਪਰੇ, ਸਾਰੇ ਰੈਡੀ ਹੋ ਕੇ ਖੜੇ ਆ। ਹਾਂਜੀ,
ਸਤਿ ਸ਼੍ਰੀ ਅਕਾਲ।
ਚੱਲੇ ਆ ਸਕੂਲ?
ਹਾਂਜੀ। ਸਾਰੇ ਜਣੇ ਠੀਕ ਆ? ਸਤਿ ਸ਼੍ਰੀ ਅਕਾਲ, ਸਾਰੇ ਠੀਕ ਆ?
ਕਿਹਨੂੰ ਪੁੱਛਣਾ ਸਾਰੇ ਠੀਕ?
ਗਾਇਸ ਨੂੰ।
ਲਓ ਵੀ ਬਾਪੂ ਨੇ ਲਿਆਂਦੀ ਆ ਗੱਡੀ ਅੱਗੇ ਤੁਹਾਡੇ ਲਾਗੇ, ਤੇ ਬਵੋ ਹੁਣ ਤੁਸੀਂ।
ਟਾਇਰ ਦੇਖ ਕੇ।
ਬਹਿ ਜਾਓ, ਬਹਿ ਜਾਓ, ਬਹਿ ਜਾਓ, ਭੱਜ ਕੇ, ਸ਼ਾਬਾ ਸ਼ਾਬਾ। ਬੈਗ ਲਾ ਲਾ ਇਹਦੇ ਹੁਣ ਉੱਪਰੋਂ ਪਹਿਲਾਂ ਪਿੱਛੋਂ। ਅੱਗੇ ਬਹਿ ਜਾ ਵੀ। ਆ ਛਤਰੀ ਲੈ ਜਾਈ, ਰੁਕ ਜਾ। ਲਓ ਵੀ ਬਹਿ ਗਏ ਨਿਆਣੇ ਗੱਡੀ 'ਚ, ਤੇ ਇਹਨਾਂ ਨੂੰ ਛੱਡ ਕੇ ਆਉਂਦਾ ਹੁਣ ਬਾਪੂ ਇੱਥੇ ਤੱਕ। ਲਓ ਜੀ, ਚੱਲ ਗਏ ਬੱਚੇ ਸਕੂਲ। ਬੱਸ ਉੱਥੇ ਆਉਣੀ, ਮੈਂ ਤੈਨੂੰ ਦੱਸਦਾ ਕਿੱਥੇ ਆਉਣੀ ਆ। ਇਹਨਾਂ ਨੂੰ ਉੱਥੇ ਤੱਕ ਛੱਡ ਕੇ ਆਉਣਾ ਗੱਡੀ ਦੇ ਵਿੱਚ, ਬਸ ਲੱਗ ਗਈ, ਦੂਰ ਨਹੀਂ ਜਾਣਾ। ਇਹਨਾਂ ਨੂੰ ਆਹ ਮੋੜ ਤੇ ਛੱਡਣਾ ਬਸ, ਤੇ ਆਹ ਜਿਹੜੇ ਤੇ ਆਹ ਖੰਭੇ ਦੇ ਲਾਗੇ, ਕਦੀ ਜ਼ਿਆਦਾ ਦੂਰ ਨਹੀਂ ਜਾਣਾ ਇਹਨਾਂ ਨੇ। ਤੇ ਮੀਂਹ ਵੇਖ ਸਕਦੇ ਤੁਸੀਂ, ਬਹੁਤ ਜ਼ਿਆਦਾ ਪੈ ਗਿਆ, ਹਜੇ ਤਾਈਂ ਪਈ ਜਾਂਦਾ। ਇੱਧਰ ਰਾਹ ਵੀ ਰੋੜ੍ਹ ਦਿੱਤਾ ਮੈਨੂੰ ਲੱਗਦਾ ਮੀਂਹ ਨੇ। ਨਾਲੀਆਂ ਵੀ ਪੂਰੀਆਂ ਭਰੀਆਂ ਪਈਆਂ, ਦੇਖ ਸਕਦੇ ਤੁਸੀਂ ਕਿੱਦਾਂ। ਇੱਧਰੋਂ ਰੋੜ੍ਹ ਪਾ ਤਾ, ਰਸਤਾ ਰੁੜ੍ਹ ਗਿਆ, ਇੱਟਾਂ ਉਟਾਂ ਪਈਆਂ ਥੱਲੇ ਜਾ ਕੇ, ਇੰਨੀ ਤੇਜ਼ ਮੀਂਹ ਪਿਆ ਅੱਜ। ਮੀਂਹ ਪੈਣ ਡਿਆ ਤੇ ਘਰ ਦੇ ਲੱਗੇ ਆ ਪਕੌੜੇ ਕੱਢਣ, ਮੰਮੀ ਹੁਣੀ ਤੇ ਕੁਲਦੀਪ ਹੁਣੀ, ਤੇ ਆਪਾਂ ਲੱਗੇ ਆ ਵੀਡੀਓ ਅਪਲੋਡ ਕਰਨ ਨਵੀਂ ਆਪਣੇ ਚੈਨਲ ਤੇ। ਲਓ ਜੀ, ਪਕੌੜੇ ਆ ਗਏ ਆ, ਖਾਂਦੇ ਆ ਹੁਣ ਆਪਾਂ, ਟੇਸਟ ਕਰਦੇ ਆ ਇਹਨੂੰ।
ਮਜ਼ਾ ਆ ਗਿਆ ਹੋ ਗਿਆ। ਜਦੋਂ ਸਾਉਣ ਦੀ ਝੜੀ ਲੱਗੀ ਹੋਵੇ ਤੇ ਮਿਲ ਜਾਣ ਪਕੌੜੇ ਤੇ ਕਿਆ ਬਾਤਾਂ ਨਜ਼ਾਰੇ। ਇੱਥੋਂ ਅੰਦਾਜ਼ਾ ਲਾ ਸਕਦੇ ਮੀਂਹ ਦਾ, ਵੇਖ ਲਓ ਆਹ ਰੇਹੜੀ ਖੜੀ ਸੀ ਤੇ ਇਹ ਵੀ ਭਰ ਗਈ ਆ, ਇੰਨਾ ਮੀਂਹ ਪਿਆ ਵਾ। ਹੁਣ ਆਪਾਂ ਲੱਗੇ ਆ ਪੱਠੇ ਕੁਤਰਨ। ਮਿੱਤਰੋ, ਪੱਠੇ ਪੁੱਠੇ ਪਾ ਕੇ ਨਿੱਕੇ ਮੋਟੇ ਕੰਮ ਕਰਕੇ ਆਪਾਂ ਹੋ ਗਏ ਵਿਹਲੇ, ਨਹਾ ਧੋ ਲਿਆ ਵਾ ਤੇ ਹੁਣ ਆਪਾਂ ਮਾਰਦੇ ਆ ਝੋਨੇ ਵਾਲੇ ਗੇੜਾ, ਵੇਖਦੇ ਆ ਕਿੰਨਾ ਕੁ ਮੀਂਹ ਪਿਆ ਵਾ, ਜਾ ਕੇ ਪਤਾ ਲੱਗਦਾ ਵਾ ਕਿੰਨਾ ਕੁ ਪਾਣੀ ਖੜਾ। ਤੇ ਜੁੜੇ ਰਹੋ ਤੁਸੀਂ ਵਲੋਗ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਕੁ ਬਰਸਾਤ ਹੋਈ ਆਪਣੇ। ਦੇਖੋ ਆਹ ਸਾਡਾ ਝੋਨਾ ਭਰ ਗਿਆ ਤੇ ਇਹਦੇ ਵਿੱਚੋਂ ਪਾਣੀ ਬਾਹਰ ਨਿਕਲਦਾ ਸੜਕ ਤੇ ਆ ਗਿਆ। ਇੰਨਾ ਪਾਣੀ ਆ, ਇੰਨਾ ਮੀਂਹ ਪੈ ਗਿਆ, ਦੇਖ ਸਕਦੇ ਤੁਸੀਂ ਵਾਧੂ ਮੀਂਹ ਪੈ ਗਿਆ ਜੀ। ਆਹ ਖੱਤੀਆਂ 'ਚ ਪਾਣੀ ਦੇਖੋ ਕਿੰਨਾ ਹੋ ਗਿਆ, ਉਹ ਪਰਿਓਂ ਵੀ ਵਗਣ ਦਿਆ, ਉੱਪਰ ਦੀ ਆ ਰਿਹਾ ਇੱਧਰ ਨੂੰ। ਤੇ ਜਦੋਂ ਇਹ ਫੁੱਲ ਹੋ ਗਿਆ ਇੱਧਰੋਂ ਫਿਰ ਤਾਂ ਨੂੰ ਚੜ੍ਹ ਜਾਣਾ ਪਾਣੀ ਆਪਣੇ ਆਹ ਖੱਤੇ ਨੂੰ। ਇਹ ਵੀ ਫੁੱਲ ਹੋਇਆ ਪਿਆ, ਹਜੇ ਬੱਦਲ ਉੱਪਰ ਹੀ ਫਿਰਦਾ ਤੇ ਮੀਂਹ ਕਾਫੀ ਜ਼ਿਆਦਾ ਪੈ ਗਿਆ ਅੱਜ। ਇਹ ਆ ਜੀ ਆਪਣਾ ਸੰਤਾਲੀ ਝੋਨਾ, ਇਹਨੂੰ ਇਹ ਬੜੀ ਪ੍ਰੋਬਲਮ ਆਈ ਆ, ਇਹਦੇ ਪੱਤੇ ਪੀਲੇ ਹੋ ਗਏ ਆ। ਜਿੰਨੇ ਥਾਂ 'ਤੇ ਲਾਇਆ ਸਾਰੇ ਥਾਂ 'ਤੇ ਪਤਾ ਨਹੀਂ ਕੀ ਚੱਕਰ ਆ ਵੀ ਪੱਤੇ ਉੱਪਰੋਂ ਪੀਲੇ ਪੀਲੇ ਜਿਹੇ ਹੋ ਗਏ ਆ। ਵੇਖ ਸਕਦੇ ਹੋ ਤੁਸੀਂ, ਇਹਨੂੰ ਆਪਾਂ ਵਟਾਕੋ ਵੀ ਪਾ ਦਿੱਤੀ ਆ ਪਰ ਫਰਕ ਨਹੀਂ ਪਿਆ ਕੋਈ ਵੀ। ਉੱਦਣ ਖਾਦ ਵੀ ਤਾਂ ਇਹਨੂੰ ਪਾਈ ਵੀ ਚੱਲ ਫਰਕ ਪਊ, ਪਰ ਹਜੇ ਤਾਈਂ ਨਹੀਂ ਫਰਕ ਪਿਆ। ਇੱਕ ਖੱਤਾ ਇੱਧਰ ਆ ਜਿਹੜਾ ਦੇਖੋ ਉਹ ਪਰੇ ਆ। ਕਿੰਨੀ ਸੋਹਣੀ ਆਵਾਜ਼ ਆ ਰਹੀ ਪੰਛੀਆਂ ਦੀ। ਇਹ ਸਾਹਮਣੇ ਗੁਰਦੁਆਰਾ ਨਰਾਇਣ ਸਾਹਿਬ ਸਾਹਿਬ। ਮੀਂਹ ਤੋਂ ਬਾਅਦ ਦਾ ਨਜ਼ਾਰਾ ਦੇਖ ਸਕਦੇ ਤੁਸੀਂ। ਬੱਚਿਆਂ ਦਾ ਇੰਤਜ਼ਾਰ ਕਰਨ ਦੇ ਆ, ਬੱਸ ਆਉਣ ਵਾਲੀ ਆ। ਅੱਗੇ ਵੀਹ ਮਿੰਟ ਲੇਟ ਹੋ ਗਈ, ਅੱਗੇ ਪਹਿਲਾਂ ਆ ਜਾਂਦੀ ਹੁੰਦੀ, ਅੱਜ ਵੀਹ ਕੁ ਮਿੰਟ ਲੇਟ ਆ। ਆ ਹੀ ਗਈ ਲੱਗਦਾ, ਵੇਖਦੇ ਆ। ਆ ਗਏ।
ਹੈਲੋ ਸਾਰੇ ਜਾਣੇ ਕਿੱਦਾਂ?
ਲੇਟ ਕਾਹਤੋਂ ਆਇਆ ਅੱਜ? ਲੇਟ ਕਾਹਤੋਂ ਆਏ, ਕੀ ਗੱਲ ਹੋਈ?
ਉਹ ਨਾ ਜਿੱਦਾਂ ਕਿ ਸਾਡੇ ਪੰਜਾਬ ਬੋਰਡ ਤੇ ਮੀਂਹ ਪਿਆ ਸੀ, ਉਸ ਕਰਕੇ ਹਨਾ ਉਧਰ ਬੱਸਾਂ ਨਹੀਂ ਲਾਈਆਂ।
ਅੱਛਾ, ਤਾਂ ਲੇਟ ਹੋ ਗਏ ਆ।
ਹੈਲੋ। ਹਾਂ, ਸਾਨੂੰ ਅੱਧਾ ਘੰਟਾ ਤੇ ਕਲਾਸ ਤੋਂ ਬਿਠਾ।
ਮੈਂ ਕਿਹਾ ਪਤਾ ਨਹੀਂ ਅੱਜ ਅਸੀਂ ਭਰਾਵਾ ਦੇਖਣ ਦੇ ਮੂੰਹ ਚੱਕ ਚੱਕ ਕੇ। ਹਾਂਜੀ ਦੋਸਤੋ, ਆਪਾਂ ਚੱਲੇ ਆ ਜੀ ਕਪੂਰਥਲੇ ਨੂੰ। ਮਨ ਕਹਿੰਦੀ ਮੇਰਾ ਸਿਰ ਦੁਖਦਾ ਵਾ, ਕਹਿੰਦੀ ਕਲਾਸ 'ਚ ਵੀ ਦੁਖਦਾ ਰਹਿੰਦਾ ਵਾ, ਤੇ ਮੈਂ ਕਿਹਾ ਚਲੋ ਇਹਦੀਆਂ ਇੱਕ ਵਾਰੀ ਅੱਖਾਂ ਚੈੱਕ ਕਰਾ ਕੇ ਵੇਖ ਲੈਂਦੇ ਆ। ਹਨਾ ਮਨ, ਕੀ ਹੁੰਦਾ ਤੈਨੂੰ ਕਲਾਸ 'ਚ?
ਹਾਂਜੀ। ਸਿਰ ਬੜਾ ਪੀੜ ਹੁੰਦਾ।
ਹੋਰ
ਤੇ ਕਾਲਾ ਕਾਲਾ ਦਿਖਦਾ।
ਹਨੇਰਾ ਹਨੇਰਾ ਜਿਹਾ ਦਿਖਦਾ ਰਹਿੰਦਾ ਇਹਨੂੰ। ਤੇ ਚਲੋ ਦੇਖਦੇ ਆ ਹੁਣ ਕਪੂਰਥਲੇ ਇੱਕ ਵਾਰੀ ਇਹਦੀਆਂ ਅੱਖਾਂ ਟੈਸਟ ਕਰਾਵਾਂਗੇ ਤੇ ਚੱਲੇ ਆਪਾਂ। ਕਿੰਨੀ ਭਾਰੀ ਬਰਸਾਤ ਹੋਈ ਹੈ, ਇਹਦੇ ਝੋਨਾ ਡੁੱਬਿਆ ਪਿਆ ਵਾ।
ਇਹ ਨੀਵਾਂ ਥਾਂ ਨਾ, ਜ਼ਿਆਦਾ ਪਾਣੀ ਸਾਰਾ ਹੀ ਐਂ ਨਿਕਲਿਆ, ਉਹ ਇਧਰੋਂ ਨਿਕਲਣ ਡਿਆ ਪਾਣੀ ਕਿੱਦਾਂ। ਉੱਚੇ ਥਾਵਾਂ ਤੋਂ ਪਾਣੀ ਨਿਕਲ ਨਿਕਲ ਕੇ ਨੀਵੇਂ ਥਾਂ ਭਰ ਚੱਲੇ ਆ। ਸਵੇਰ ਦਾ ਮੀਂਹ ਪਿਆ ਤੇ ਪਾਣੀ ਹੁਣ ਭਰਨ ਡਿਆ ਪੈਣੀ, ਮੀਂਹ ਬਹੁਤ ਜ਼ਿਆਦਾ ਪਿਆ। ਆਪਾਂ ਆਏ ਜੀ ਇੱਥੇ ਸਤਿਗੁਰ ਆਈ ਡੈਂਟਲ ਹਸਪੀਟਲ ਤੇ ਡਾਕਟਰ ਸਾਹਿਬ ਕਹਿੰਦੇ ਆ ਕੱਲ੍ਹ, ਡਾਕਟਰ ਸਾਹਿਬ ਕਹਿੰਦੇ ਆ ਵੀ ਕੱਲ੍ਹ ਨੂੰ ਆਇਓ, ਅੱਜ ਟਾਈਮ ਥੋੜ੍ਹਾ ਵਾ, ਚਾਰ ਵਜੇ ਆਇਓ ਤੇ ਦਵਾਈ ਪਾ ਪਾ ਕੇ ਟੈਸਟ ਕਰਨਾ ਇਹਦਾ, ਘੰਟੇ ਘੰਟੇ ਬਾਅਦ ਜਿੱਦਾਂ ਦਵਾਈ ਪਾ ਕੇ ਤੇ ਫਿਰ ਘੰਟੇ ਬਾਅਦ ਟੈਸਟ ਹੋਣਾ। ਤੇ ਚੱਲੇ ਹੁਣ ਪਿੰਡ ਨੂੰ, ਸਾਢੇ ਸੱਤ ਹੋ ਗਏ ਆ, ਨਿਕਲਦਿਆਂ ਨਿਕਲਦਿਆਂ ਟਾਈਮ ਲੱਗ ਗਿਆ ਸ਼ਹਿਰੋਂ। ਲਓ ਜੀ, ਤੇਲ ਪਾਉਣ ਰੁਕੇ ਸੀ, ਪਵਾ ਲਿਆ ਤੇਲ ਆਪਾਂ। ਹਾਂਜੀ ਫਰੈਂਡਸ, ਆਪਾਂ ਪਹੁੰਚ ਗਏ ਹਾਂ ਜੀ ਪਿੰਡ। ਆਉਂਦੇ ਆਉਂਦੇ ਆਪਾਂ ਨੂੰ ਹਨੇਰਾ ਹੋ ਹੀ ਗਿਆ। ਪਹੁੰਚ ਚੱਲੇ ਆਪਾਂ ਹੁਣ ਘਰ। ਹਾਂਜੀ ਦੋਸਤੋ ਜੀ, ਪਹੁੰਚ ਗਏ ਆਪਾਂ ਘਰੇ ਤੇ ਕਪੂਰਥਲੇ ਆਉਂਦਾ ਆਪਾਂ ਲੇਟ ਹੀ ਹੋ ਗਏ ਸੀਗੇ, ਟਾਈਮ ਲੱਗ ਗਿਆ ਥੋੜ੍ਹਾ ਜ਼ਿਆਦਾ। ਤੇ ਹੁਣ ਲੱਗੇ ਆਪਾਂ ਪ੍ਰਸ਼ਾਦਾ ਪਾਣੀ ਛਕਣ ਤੇ ਅੱਜ ਦਾ ਵਲੋਗ ਆਪਾਂ ਕਰਦੇ ਇੱਥੇ ਸਮਾਪਤ। ਮਿਲਦੇ ਤੁਹਾਨੂੰ ਅਗਲੇ ਵਲੋਗ 'ਚ। ਧੰਨਵਾਦ।